ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹਨਾਂ ਦੀ ਕੋਰ ਕਮੇਟੀ ਦੀ ਮੀਟਿੰਗ ਹੈ, ਉਹ ਆਪਣੀ ਹਾਰ ਦਾ ਮੰਥਨ ਕਰਨਗੇ ਜਾਂ ਕੋਈ ਲੱਗਦਾ ਹੈ ਵੀ ਕੋਈ ਵੱਡਾ ਫੈਸਲਾ ਲੈ ਸਕਦੇ ਨੇ ਪਾਰਟੀ ਲਈ?
ਦੇਖੋ, ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸਵਾਲ ਹੈ ਨਾ, ਉਹ ਸ਼੍ਰੋਮਣੀ ਅਕਾਲੀ ਦਲ ਅਸਲ ਦੇ ਵਿੱਚ ਹੁਣ ਸ਼੍ਰੋਮਣੀ ਅਕਾਲੀ ਦਲ ਨਹੀਂ ਰਹਿ ਗਿਆ। ਅਸਲ ਦੇ ਵਿੱਚ ਹੁਣ ਸ਼੍ਰੋਮਣੀ ਅਕਾਲੀ ਦਲ ਬਾਰੇ ਸਵਾਲ ਆ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਪਹਿਲਾਂ ਬਾਣੀ, ਬਾਣਾ ਤੇ ਵਿਵੇਕ ਕਰਕੇ ਜਾਣੀ ਜਾਂਦੀ ਸੀ, ਨਾ ਹੁਣ ਇਹਨਾਂ ਕੋਲ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਕੋਲ ਬਾਣੀ ਰਹਿ ਗਈ ਆ, ਨਾ ਬਾਣਾ ਰਹਿ ਗਿਆ ਤੇ ਨਾ ਵਿਵੇਕ ਰਹਿ ਗਿਆ। ਅਜਿਹੀ ਸਥਿਤੀ ਦੇ ਵਿੱਚ ਦੇਖੋ, ਲਗਾਤਾਰ ਸ਼੍ਰੋਮਣੀ ਅਕਾਲੀ ਦਲ ਹਾਰ ਰਹੀ ਆ। ਦੋ ਹਜ਼ਾਰ ਇਹਨਾਂ ਨੇ ਸਤਾਰਾਂ ਹਾਰੀ, ਫਿਰ ਦੋ ਹਜ਼ਾਰ ਉੱਨੀ ਦੀਆਂ lok sabha 'ਚ ਇਹਨਾਂ ਨੂੰ ਸਿਰਫ ਦੋ ਸੀਟਾਂ ਆਈਆਂ, ਬਾਈ ਦੇ ਵਿਧਾਨ ਸਭਾ ਦੇ ਵਿੱਚ ਇਹਨਾਂ ਨੂੰ ਸਿਰਫ ਤਿੰਨ ਸੀਟਾਂ ਆਈਆਂ ਨੇ, ਚੌਵੀ ਦੀ lok sabha ਦੇ ਵਿੱਚ ਸਿਰਫ ਇਹਨਾਂ ਨੂੰ ਇੱਕ ਸੀਟ ਆਈ। ਅਜਿਹੀ ਸਥਿਤੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਬੜੇ ਹਾਲਾਤ ਮਾੜੇ ਨੇ, ਹੋਣੇ ਨਹੀਂ ਚਾਹੀਦੇ ਸ਼੍ਰੋਮਣੀ ਅਕਾਲੀ ਦਲ, ਲੇਕਿਨ ਸ਼੍ਰੋਮਣੀ ਅਕਾਲੀ ਦਲ ਜਿਹੜੀ ਲੀਡਰਸ਼ਿਪ ਆ ਨਾ, ਉਹ ਸਿੱਖ ਹੀ ਨਹੀਂ ਰਹੀ। ਇੰਨੀਆਂ ਲਗਾਤਾਰ ਚਾਰ ਨਮੋਸ਼ੀ ਭਰੀਆਂ ਹਾਰ ਦਾ ਸਾਹਮਣਾ ਕਰਨਾ ਪਿਆ ਹੋਵੇ, ਇਸ ਤੋਂ ਬਾਵਜੂਦ ਅਗਰ ਅਕਾਲੀ ਦਲ ਸਬਕ ਨਹੀਂ ਲੈਣਾ ਚਾਹੁੰਦਾ ਹੈਗਾ ਤੇ ਇਹ ਉਹਨਾਂ ਦੇ ਹੋ ਸਕਦੇ ਨੇ ਕਾਰਨ। ਪਰ ਕੁਝ ਪੰਜਾਬ ਦੇ ਲੋਕ ਕਹਿੰਦੇ ਹੈਗੇ ਨੇ ਕਿ ਅਕਾਲੀ ਦਲ ਦਾ ਉੱਠਣਾ ਬੜਾ ਚਾਹੀਦਾ, ਉੱਠਣਾ ਜ਼ਰੂਰੀ ਆ, ਪਰ ਅਕਾਲੀ ਦਲ ਉੱਠੇ ਕੀ, ਹਿੰਮਤ ਹੀ ਅਕਾਲੀ ਦਲ ਨਹੀਂ ਕਰ ਰਿਹਾ। ਹੁਣ ਤੇਰਾਂ ਸੀਟਾਂ ਚੋਂ ਬਾਰਾਂ ਤੇ ਜ਼ਬਰਦਸਤ ਇਹਨਾਂ ਨੂੰ ਨਮੋਸ਼ੀ ਭਰੀ ਹਾਰ ਦਾ ਸਾਹਮਣਾ ਕਰਨਾ, ਦਸ ਜਾਂ ਗਿਆਰਾਂ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਚਾਹੇ ਉਹਦੇ 'ਚ ਡਾਕਟਰ ਦਲਜੀਤ ਸਿੰਘ ਚੀਮਾ, ਚਾਹੇ ਉਹਦੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਚਾਹੇ ਦਰਸ਼ਨ ਸਿੰਘ ਕੇ ਪੀ, ਚਾਹੇ ਅਨਿਲ ਜੋਸ਼ੀ, ਚਾਹੇ ਐਨ ਕੇ ਸ਼ਰਮਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਇਕਬਾਲ ਸਿੰਘ ਚੂੰਦਾ, ਫਿਰ ਰਾਜਵਿੰਦਰ ਸਿੰਘ ਫਰੀਦਕੋਟ ਤੋਂ, ਖਡੂਰ ਸਾਹਿਬ ਤੋਂ ਵਿਰਸਾ ਸਿੰਘ ਵਲਟੋਹਾ। ਮਤਲਬ ਕਿਸੇ ਵੀ ਸੀਟ ਤੇ ਇਹਨਾਂ ਨੂੰ ਕੋਈ ਸਨਮਾਨਜਨਕ ਨਹੀਂ ਹੈ। ਹਾਂ, ਇਹ ਬਠਿੰਡਾ ਕਿਉਂਕਿ ਪਰਿਵਾਰ ਦਾ ਬਹੁਤ ਅੱਡੀ ਚੋਟੀ ਦਾ ਜ਼ੋਰ ਲੱਗਾ ਸੀ, ਤੇ ਜਿਹੜਾ ਫਿਰੋਜ਼ਪੁਰ ਇਹ ਦੂਜੇ ਨੰਬਰ ਤੇ ਆਏ ਨੇ। ਅਜਿਹੀ ਸਥਿਤੀ 'ਚ ਦੇਖੋ ਨਾ ਕਿ ਇਹਨਾਂ ਦੇ ਹਾਲਾਤ ਦੇਖੋ ਕਿ ਕਿੰਨੀਆਂ ਪਹਿਲਾਂ ਇਹਨਾਂ ਦਾ ਜਿਹੜਾ ਵੋਟ ਬੈਂਕ ਸੀ ਉਹ ਕਿੰਨਾ ਸੀ ਹੁੰਦਾ ਸੀ, ਬੱਤੀ, ਬਾਈ, ਚੌਵੀ, ਹੁਣ ਤੇਰਾਂ ਤੇ ਆ ਕੇ ਟਿਕਿਆ ਗਿਆ। ਹੁਣ ਵੀਹ ਸੌ ਉੱਨੀ ਦੀ ਅਗਰ ਗੱਲ ਕੀਤੀ ਜਾਵੇ ਤੇ ਇਹਨਾਂ ਨੂੰ ਸਤਾਈ ਅਸ਼ਾਰੀਆ ਛਿਹੱਤਰ ਜਿਹੜਾ ਵੋਟ ਵੋਟ ਵੋਟਾਂ ਪਈਆਂ ਸੀ, ਤੇ ਇਸ ਵਾਰ ਮਹਿਜ਼ ਤੇਰਾਂ ਅਸ਼ਾਰੀਆ ਬਤਾਲੀ ਰਹਿ ਗਈਆਂ। ਹੁਣ ਜੇ ਤੁਸੀਂ ਤੇਰਾਂ ਅਸ਼ਾਰੀਆ ਬਤਾਲੀ ਫੀਸਦੀ ਵੋਟਾਂ ਲੈ ਕੇ ਹੀ ਖੁਸ਼ ਹੋਈ ਜਾਓਗੇ ਤੇ ਇਹ ਤੇ ਫਿਰ ਤੇਰੇ ਭਾਗ ਲੱਛੀ ਵਾਲੀ ਗੱਲ ਹੋ ਜੂਗੀ। ਅਜਿਹੀ ਸਥਿਤੀ ਵਿੱਚ ਅਕਾਲੀ ਦਲ ਮੰਥਨ ਕਰਨ ਦੀ ਬਹੁਤ ਜ਼ਿਆਦਾ ਲੋੜ ਆ। ਮੰਥਨ ਤੇ ਇਹ ਹਰ ਵਾਰ ਕਰਦੇ ਨੇ, ਲੇਕਿਨ ਰਿਜ਼ਲਟ ਇਹਨਾਂ ਦਾ ਆਖਰ ਜ਼ੀਰੋ ਨਿਕਲਦਾ ਹੈਗਾ। ਹੁਣ sukhdev singh dhindsa ਹੁਣ ਵੀ ਕਹਿ ਰਹੇ ਨੇ ਕਿ ਸੁਖਬੀਰ ਸਿੰਘ ਨੂੰ ਹਾਰ ਕਬੂਲਣੀ ਚਾਹੀਦੀ ਹੈ, ਸਲਾਹਕਾਰ ਬਦਲਣੇ ਚਾਹੀਦੇ। ਬੀਬੀ ਕਹੀ ਜਾਂਦੇ ਜਗੀਰ ਕੌਰ, ਪਰਮਜੀਤ ਕੌਰ ਗੁਲਸ਼ਨ ਕਹਿੰਦੇ ਕਿ ਅਸਤੀਫਾ ਦੇਣਾ ਚਾਹੀਦਾ। ਮਨਪ੍ਰੀਤ ਸਿੰਘ ਇਆਲੀ ਬਿਲਕੁਲ ਹੀ ਅੱਡ ਹੋ ਗਏ ਨੇ ਕਿ ਜਦ ਤੱਕ ਲੀਡਰਸ਼ਿਪ ਦੀ ਚੇਂਜ ਨਹੀਂ ਹੁੰਦਾ। ਅਜਿਹੀ ਸਥਿਤੀ ਦੇ ਵਿੱਚ ਅੱਜ ਇਹਨਾਂ ਦੀ ਮੀਟਿੰਗ ਆ, ਉਸ ਮੀਟਿੰਗ ਦੇ ਵਿੱਚ ਕੋਰ ਕਮੇਟੀ ਦੇ ਮੈਂਬਰ ਆਉਣਗੇ, ਜਿਹਦੇ ਸੀਨੀਅਰ ਲੀਡਰਸ਼ਿਪ ਆ, ਉਹ ਸਾਰੇ ਆਉਣਗੇ। ਉਸ ਤੋਂ ਬਾਅਦ ਦੇਖਦੇ ਕਿ ਕੀ ਰਿਜ਼ਲਟ ਕਰਦਾ। ਹੁਣ ਸਵਾਲ ਆ, ਫਿਰ ਇੱਕ ਕਮੇਟੀ ਬਣਾ ਦੇਣਗੇ, ਜਿਵੇਂ ਇਕਬਾਲ ਸਿੰਘ ਝੂੰਦਾ ਦੀ ਅਗਵਾਈ 'ਚ ਇੱਕ ਪੜਚੋਲ ਕਮੇਟੀ ਬਣਾਈ, ਉਹਨੂੰ ਟਿਕਟ ਦਿੱਤੀ ਗਈ, ਉਹ ਚੁੱਪ ਕਰਕੇ ਬੈਠ ਗਿਆ। ਹੁਣ ਅੱਜ ਫੇਰ ਕਹਿ ਦੇਣਗੇ, ਪਹਿਲਾਂ ਤੇ ਇੱਕ ਪੰਜਾਬ ਦੇ ਹਾਲਾਤਾਂ ਦੀ, ਦੇਸ਼ ਦੇ ਹਾਲਾਤਾਂ ਨੂੰ ਲੈ ਕੇ ਗੱਲਬਾਤ ਕਰ ਦੇਣਗੇ, ਸਿੱਖਾਂ ਤੇ ਹਮਲੇ ਹੋ ਗਏ ਨੇ, ਉਹਦਾ ਇੱਕ ਨਿੰਦਾ ਪ੍ਰਸਤਾਵ ਪਾਸ ਕਰ ਦੇਣਗੇ, ਸੈਂਟਰ ਸਰਕਾਰ ਨੂੰ ਕਹਿ ਦੇਣਗੇ ਕਿ ਬੰਦੀ ਸਿੰਘਾਂ ਦੀ ਰਿਹਾਈ ਕੀਤੀ ਜਾਵੇ, ਕਿਸਾਨੀ ਐਮ ਐਸ ਪੀ ਲਾਗੂ ਕੀਤੀ ਜਾਵੇ, ਕਿਉਂਕਿ ਹੁਣ ਮਿਲੀ ਜੁਲੀ ਸਰਕਾਰ ਆ। ਲੇਕਿਨ ਐਂਡ ਤੇ ਕਹਿਣਗੇ ਕਿ ਅਕਾਲੀ ਦਲ ਨੇ ਮੰਥਨ ਕੀਤਾ ਹੈਗਾ, ਉਹਦੇ 'ਚ ਪੜਚੋਲ ਕੀਤੀ ਜਾਊਗੀ, ਕਮੇਟੀ ਬਣਾਈ ਜਾਊਗੀ, ਉਹ ਕਮੇਟੀ ਦੇ 'ਚ ਉਹਨਾਂ ਦੇ ਜਿਹੜੇ ਅਧਿਕਾਰ ਆ ਉਹ ਸਾਰੇ ਸੁਖਬੀਰ ਸਿੰਘ ਬਾਦਲ ਨੂੰ ਦਿੱਤੇ ਜਾਣਗੇ। ਹੁਣ ਸਵਾਲ ਤੇ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਵਾ, ਉਹਨੂੰ ਲੈ ਕੇ ਕੋਈ ਅਕਾਲੀ ਦਲ ਦਾ ਜਿਹੜਾ ਲੀਡਰ ਵਾ ਉਹ ਖੁੱਲ੍ਹ ਕੇ ਬੋਲਣ ਨੂੰ ਤਿਆਰ ਨਹੀਂ, ਕਿਉਂਕਿ ਸੁਖਬੀਰ ਸਿੰਘ ਬਾਦਲ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਸਾਹਿਬ ਤੇ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਸਾਹਿਬ, ਜਦੋਂ ਦੇ ਉਹ ਪਾਰਟੀ ਦੇ ਪ੍ਰਧਾਨ ਬਣੇ, ਅਕਾਲੀ ਦਲ ਦੀ ਸਮੁੱਚੀ ਜਿਹੜੀ ਲੀਡਰਸ਼ਿਪ ਉਹ ਸਾਰੀ ਕਾਣੀ ਆ। ਕਿਉਂਕਿ ਜਿਵੇਂ ਪ੍ਰਕਾਸ਼ ਸਿੰਘ ਬਾਦਲ ਹੋਣਾਂ ਨੇ ਪਹਿਲਾਂ ਆਪਣਾ ਭਤੀਜਾ ਪਚਾਨਵੇਂ ਦੇ ਵਿੱਚ ਬਾਈ ਇਲੈਕਸ਼ਨ ਲੜਾਈ ਹੈ ਮਨਪ੍ਰੀਤ ਸਿੰਘ ਬਾਦਲ ਨੂੰ, ਛਿਆਨਵੇਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਫਰੀਦਕੋਟ ਤੋਂ ਲੋਕ ਸਭਾ ਮੈਂਬਰ ਬਣਾ ਦਿੱਤਾ, ਉਦੋਂ ਫਰੀਦਕੋਟ ਜਨਰਲ ਸੀਟ ਹੁੰਦੀ ਸੀ। ਇਸੇ ਤਰ੍ਹਾਂ ਉਸ ਤੋਂ ਬਾਅਦ ਜਿੰਨੇ ਵੀ ਬਾਦਲ ਸਾਹਿਬ ਦੇ ਸਮਕਾਲੀ ਸੀ ਲੀਡਰ, ਜਾਂ ਕੋਈ ਚਾਰ ਸਾਲ ਛੋਟਾ ਜਾਂ ਪੰਜ ਸਾਲ ਛੋਟਾ, ਉਹ ਵੀ ਆਪਣੇ ਮੁੰਡੇ ਲੈ ਆਏ ਨੇ। ਆਪਾਂ ਮਾਝੇ ਤੋਂ ਗੱਲ ਕਰ ਲੈਂਦੇ ਹੈਗੇ ਨੇ, ਨਿਰਮਲ ਸਿੰਘ ਕਾਹਲੋਂ ਨੇ ਆਪਣਾ ਮੁੰਡਾ ਰਵੀ ਕਾਹਲੋਂ ਲੈ ਆਂਦਾ, ਸੇਵਾ ਸਿੰਘ ਸੇਖਵਾਂ ਨੇ ਆਪਣਾ ਮੁੰਡਾ ਜਗਰੂਪ ਸਿੰਘ ਸੇਖਵਾਂ ਲੈ ਆਂਦਾ, ਸੁੱਚਾ ਸਿੰਘ ਲੰਗਾਹ ਨੇ ਆਪਣਾ ਮੁੰਡਾ ਸੋਨੂ ਲੰਗਾਹ ਲੈ ਆਂਦਾ, ਗੁਲਜ਼ਾਰ ਸਿੰਘ ਰਣੀਕ ਨੇ ਆਪਣਾ ਮੁੰਡਾ ਲੈ ਆਂਦਾ, ਤੋਤਾ ਸਿੰਘ ਜਥੇਦਾਰ ਹੁਣਾਂ ਨੇ ਆਪਣੇ ਮੁੰਡੇ ਲੈ ਆਂਦੇ ਹੈਗੇ ਨੇ, ਬ੍ਰਹਮ ਰਣਜੀਤ ਸਿੰਘ ਬ੍ਰਹਮਪੁਰਾ ਨੇ ਆਪਣੇ ਮੁੰਡੇ ਲੈ ਆਂਦਾ ਹੈਗਾ, ਉਹਨੇ ਆਪਣਾ ਭਾਂਜਾ ਵੀ ਲੈ ਆਂਦਾ, ਰਤਨ ਸਿੰਘ ਅਜਨਾਲਾ ਨੇ ਆਪਣਾ ਮੁੰਡਾ ਲੈ ਆਂਦਾ, ਕੈਪਟਨ ਕਵਲਜੀਤ ਉਹਨਾਂ ਨੇ ਆਪਣਾ ਮੁੰਡਾ ਲੈ ਆਂਦਾ, ਗੁਰਦੇਵ ਸਿੰਘ ਬਾਦਲ ਉਹਨਾਂ ਨੇ ਆਪਣੇ ਮੁੰਡਾ ਲੈ ਆਂਦਾ ਹੈਗਾ, ਸਿਕੰਦਰ ਸਿੰਘ ਮਲੂਕਾ ਨੇ ਆਪਣਾ ਮੁੰਡਾ ਲੈ ਆਂਦਾ ਹੈਗਾ, ਬਲਵਿੰਦਰ ਸਿੰਘ ਭੁੰਦੜ ਨੇ ਆਪਣਾ ਮੁੰਡਾ ਲੈ ਆਂਦਾ ਹੈਗਾ। ਮਤਲਬ ਜਦੋਂ ਇਹਨਾਂ ਨੇ ਆਪਣੇ ਮੁੰਡੇ ਨੌਵਾਂ ਧੀਆਂ ਨੂੰ ਲੈ ਆਂਦਾ ਤੇ ਫਿਰ ਅਕਾਲੀ ਦਲ, ਹਾਂ ਜਵਾਈ ਵੀ ਜਵਾਈ ਵੀ ਲੈ ਆਂਦੇ ਨੇ, ਜਵਾਈਆਂ ਦੇ ਭਰਾਏ ਭਰਾ ਵੀ ਲੈ ਆਂਦੇ ਨੇ, ਜੋਰਾ ਸਿੰਘ ਮਾਨ ਦੇ ਮੁੰਡੇ ਆ ਗਏ ਨੇ।
ਜਵਾਈ ਵੀ ਹੈਗੇ ਕਈ ਪਾਸੇ।
ਮਤਲਬ ਕੋਈ ਇਹਨਾਂ ਦਾ ਉਹ ਬੰਦਾ ਨਹੀਂ ਹੈ ਜਿਹਦਾ ਕੋਈ ਦਾਦਾ ਪਾਪਾ ਐਮ ਐਲ ਏ ਜਾਂ ਮੰਤਰੀ ਜਾਂ ਨਹੀਂ ਰਿਹਾ ਹੋਊਗਾ।
ਇੱਕ ਆ ਜਿਹੜੇ ਯੂਥ ਪ੍ਰਧਾਨ ਹੈ,
ਜਿਹੜੇ ਜਿਹੜੇ ਨਹੀਂ ਜਿੱਤਦੇ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਜਾਂ ਮੈਂਬਰ ਬਣਾ ਦਿੰਦੇ ਨੇ। ਜੀ
ਇਹ ਇੱਕ ਜਿਹੜਾ ਅਕਾਲੀ ਦਲ ਦਾ ਯੂਥ ਪ੍ਰਧਾਨ ਹੈ ਝਿੰਜਰ ਸਾਹਿਬ, ਇਹ ਸ਼ਾਇਦ ਲੱਗਦਾ ਕਿਸੇ ਪਿੱਛੇ ਪਰਿਵਾਰਕ ਪਿਛੋਕੜ ਤੋਂ ਨਹੀਂ ਹੈਗੇ ਅਕਾਲੀ ਦਲ।
ਹਾਂ, ਇਹ ਇਹਨਾਂ ਨੂੰ ਛੱਡ ਕੇ ਹੈ ਕਿਉਂਕਿ ਇਹਨਾਂ ਦਾ ਕੋਈ ਪਿਛੋਕੜ ਨਹੀਂ ਆ, ਪਰ ਬਾਕੀ ਜਿਹੜੇ ਡਿਸੀਜਨ ਮੇਕਰ ਆ ਉਹਦੇ ਲਗਭਗ ਉਹੀ ਆ ਜਿਹੜੇ ਜਿਨ੍ਹਾਂ ਦੇ ਪਿਤਾ ਪੁਰਖੀ ਅਕਾਲੀ ਦਲ ਬਣ ਚੁੱਕਾ ਹੈਗਾ। ਇਸ ਕਰਕੇ ਇਹ ਅਕਾਲੀ ਦਲ ਦੀ ਇਸੇ ਕਰਕੇ ਅੱਜ ਜਿਹੜੀ ਸਥਿਤੀ ਆ ਉਹ ਜਿਹੜੀ ਬਹੁਤ ਮਾੜੀ ਹੈਗੀ ਆ।
ਇੱਕ ਗੱਲ ਹੋਰ ਭੁੱਲਰ ਸਾਹਿਬ, ਕਿ ਇੱਕ ਗੱਲ ਦੀ ਹੈਰਾਨੀ ਹੁੰਦੀ ਹੈ, ਦੋ ਹਜ਼ਾਰ ਸਤਾਰਾਂ ਦੇ ਵਿੱਚ ਬੁਰੀ ਤਰੀਕੇ ਨਾਲ ਹਾਰ ਹੁੰਦੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਦੋ ਹਜ਼ਾਰ ਉੱਨੀ ਦੇ ਵਿੱਚ ਵੀ ਦੋ ਸੀਟਾਂ ਆਉਂਦੀਆਂ ਨੇ, ਦੋ ਹਜ਼ਾਰ ਬਾਈ ਦੇ ਵਿੱਚ ਤੇ ਜਮਾਂ ਹੀ ਸੁਪੜਾ ਸਾਫ਼ ਹੋ ਜਾਂਦਾ ਹੈ, ਦੋ ਹਜ਼ਾਰ ਬਾਈ ਦੇ ਵਿੱਚ ਫਿਰ ਬਾਈ ਇਲੈਕਸ਼ਨ ਸੰਗਰੂਰ ਹੁੰਦੀ ਹੈ, ਉੱਥੇ ਅਕਾਲੀ ਦਲ ਦਾ ਬੁਰਾ ਹਾਲ ਹੋ ਜਾਂਦਾ। ਹੁਣ ਫਿਰ ਇਹ ਜਿਹੜੀ ਚੋਣਾਂ ਹੁੰਦੀਆਂ ਨੇ ਦੋ ਹਜ਼ਾਰ ਚੌਵੀ ਦੇ ਵਿੱਚ, ਇਹਦੇ ਵਿੱਚ ਇੱਕ ਸੀਟ ਹੁੰਦੀ ਹੈ।
ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਹੈ, ਇੰਨੇ ਸਾਲਾਂ ਤੋਂ ਉੱਥੇ ਦੀ ਉੱਥੇ ਖੜ੍ਹੀ ਹੈ, ਇਹ ਕਿਸ ਗੱਲ ਨੂੰ ਉਡੀਕ ਰਹੇ ਨੇ ਕਿ ਹੋਰ ਵੋਟ ਪਰਸੈਂਟ ਪਰਸੈਂਟੇਜ ਥੱਲੇ ਡਿੱਗ ਜੇ ਤੇ ਕੋਈ ਨਵਾਂ ਫਿਰ ਫੇਰ ਬਦਲ ਕਰੀਏ?
ਅਸਲ 'ਚ ਸ਼੍ਰੋਮਣੀ ਅਕਾਲੀ ਦਲ ਹੁੰਦਾ ਕਿ ਜਿਹੜੇ ਹੁੰਦੇ ਕੰਧ ਤੇ ਲਿਖਿਆ ਪੜ੍ਹ ਲੈਂਦੇ, ਲੇਕਿਨ ਸ਼੍ਰੋਮਣੀ ਅਕਾਲੀ ਦਲ ਦੇ ਸਾਹਮਣੇ ਕੰਧ ਹੈਗੀ, ਕੰਧ ਤੇ ਲਿਖਿਆ ਵੀ ਹੈਗਾ, ਉਹਨਾਂ ਪੜ੍ਹ ਵੀ ਲਿਆ, ਲੇਕਿਨ ਇੰਪਲੀਮੈਂਟ ਨਹੀਂ ਕਰਨਾ ਚਾਹੁੰਦੇ, ਕਿਉਂਕਿ ਕੁਰਸੀ ਛੱਡਣ ਦਾ ਕਿਸੇ ਨੂੰ ਦਿਲ ਨਹੀਂ ਕਰਦਾ। ਫਿਰ ਘੋੜ ਮੋੜ ਕੇ ਇੱਕੋ ਗੱਲ ਕਹਿ ਦਿੰਦੇ ਜੀ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਸਾਡੇ ਕੋਲ ਕੋਈ ਵਿਕਲਪ ਨਹੀਂ ਆ, ਸਾਡੇ ਕੋਲ ਪੈਸਾ ਨਹੀਂ। ਇਹਨਾਂ ਨੂੰ ਪੁੱਛੋ ਕਿ aam aadmi party ਕੋਲ ਕਿਹੜਾ ਪੈਸਾ ਸੀ। ਅਕਾਲੀ ਦਲ ਕੁਛ ਕੋਸ਼ਿਸ਼ ਕਰੇ, ਲੋਕੀ ਨਾਲ ਜੁੜਦੇ ਨੇ, ਲੇਕਿਨ ਅਕਾਲੀ ਦਲ ਹਜੇ ਨਹੀਂ ਇਸ ਭੰਬਲ ਭੂਸੇ ਚੋਂ ਬਾਹਰ ਨਿਕਲਣਾ ਚਾਹੁੰਦਾ ਹੈਗਾ। ਅਜਿਹੀ ਸਥਿਤੀ ਹੈ ਕਿ ਦੋ ਹਜ਼ਾਰ ਸਤਾਰਾਂ 'ਚ ਇਹਨਾਂ ਦੀ ਨਮੋਸ਼ੀ ਭਰੀ ਹਾਰ, ਉੱਨੀ 'ਚ ਨਮੋਸ਼ੀ ਭਰੀ, ਵੀਹ 'ਚ ਤੇ ਇੰਨੀ ਜ਼ਿਆਦਾ ਨਮੋਸ਼ੀ ਭਰੀ, ਚੌਵੀ 'ਚ ਤੇ ਬਹੁਤ ਹੀ ਜ਼ਿਆਦਾ ਨਮੋਸ਼ੀ ਭਰੀ ਹਾਰ ਹੋ ਗਈ ਆ।